ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਧਮਾਕਾ ਹੋਇਆ, ਬਹੁਤ ਵੱਡੀ ਚਰਚਾ ਛਿੜ ਗਈ ਹੈ, ਬਹੁਤ ਵੱਡਾ ਰੌਲਾ ਪੈ ਗਿਆ। ਅੱਜ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਅੱਜ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਹੋਰਾਂ ਦੀ ਐਮਐਲਏ ਤੇ ਐਕਸ ਮੰਤਰੀ ਅਨਮੋਲ ਗਗਨ ਮਾਨ ਨੇ ਪਾਰਟੀ ਤੋਂ ਵੀ ਅਸਤੀਫਾ ਦੇ ਦਿੱਤਾ ਹੈ ਤੇ ਆਪਣੇ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਹੈ। ਅਨਮੋਲ ਗਗਨ ਮਾਨ ਜਿਹੜੀ ਆਮ ਆਦਮੀ ਪਾਰਟੀ ਦੀ ਮੰਤਰੀ ਵੀ ਰਹੀ ਹੈ, ਮੌਜੂਦਾ ਖਰੜ ਤੋਂ ਐਮਐਲਏ ਸੀਗੀ, ਉਹਨੇ ਐਮਐਲਏ ਦੇ ਪਦ ਤੋਂ, ਐਮਐਲਏ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਅਨਮੋਲ ਗਗਨ ਮਾਨ ਨੇ ਖੁਦ ਸੋਸ਼ਲ ਮੀਡੀਆ ਤੇ ਲਿਖ ਕੇ ਇਹ ਪੋਸਟ ਪਾਈ ਹੈ, ਜਿਹਦੇ ਵਿੱਚ ਉਸਨੇ ਲਿਖਿਆ ਹੈ ਕਿ ਦਿਲ ਬਹੁਤ ਭਾਰੀ ਹੈ, ਪਰ ਮੈਂ ਆਪਣਾ ਅਸਤੀਫਾ ਸਪੀਕਰ ਸਾਹਿਬ ਨੂੰ ਲਿਖ ਕੇ ਭੇਜਿਆ ਹੋਇਆ। ਪੋਸਟ ਦੇ ਵਿੱਚ ਅਨਮੋਲ ਗਗਨ ਮਾਨ ਨੇ ਲਿਖਿਆ ਕਿ ਮਨ ਬਹੁਤ ਭਾਰੀ ਹੈ, ਮੈਂ ਆਪਣਾ ਅਸਤੀਫਾ ਸਪੀਕਰ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਹੋਇਆ, ਉਮੀਦ ਹੈ ਉਹ ਮਨਜ਼ੂਰ ਕਰਨਗੇ। ਤੇ ਨਾਲੇ ਅਨਮੋਲ ਗਗਨ ਮਾਨ ਨੇ ਇਹ ਵੀ ਲਿਖਿਆ ਕਿ ਉਮੀਦ ਹੈ ਕਿ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਇਹਦੇ ਬਹੁਤ ਵੱਡੇ ਅਰਥ ਕੱਢੇ ਜਾ ਰਹੇ ਨੇ, ਕਈ ਤਰ੍ਹਾਂ ਦੇ ਅੰਦਾਜ਼ੇ, ਕਈ ਤਰ੍ਹਾਂ ਦੇ ਸ਼ੱਕ ਸਾਹਮਣੇ ਆ ਰਹੇ ਨੇ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਅਨਮੋਲ ਗਗਨ ਮਾਨ ਨੇ ਆਮ ਆਦਮੀ ਪਾਰਟੀ ਤੋਂ ਤੇ ਐਮਐਲਏ ਦੇ ਅਹੁਦੇ ਤੋਂ ਅਸਤੀਫਾ ਕਿਉਂ ਦਿੱਤਾ ਹੈ? ਇਹਦਾ ਕਾਰਨ ਕੀ ਹੈ? ਇਹਦੀ ਵਜ੍ਹਾ ਕੀ ਹੈ? ਔਰ ਇਹਦੇ ਪਿੱਛੇ ਕਈ ਤਰ੍ਹਾਂ ਦੇ ਵੱਡੇ ਕਾਰਨ ਜਿਹੜੇ ਨੇ ਉਹ ਚਰਚਾ ਦੇ ਵਿੱਚ ਆ ਰਹੇ ਨੇ। ਸਾਰੇ ਮੈਂ ਤੁਹਾਨੂੰ ਅੱਗੇ ਦੱਸਣੇ ਨੇ। ਸਭ ਤੋਂ ਪਹਿਲਾਂ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਅੱਜ ਜ਼ਰੂਰ ਲਿਖਿਓ। ਕੀ ਅਨਮੋਲ ਗਗਨ ਮਾਨ ਨੇ ਆਪਣੀ ਖੁਸ਼ੀ ਨਾਲ ਅਸਤੀਫਾ ਦਿੱਤਾ ਹੈ ਜਾਂ ਕਿਸੇ ਗੱਲ ਤੋਂ ਤੰਗ ਆ ਕੇ ਉਹਨੇ ਅਸਤੀਫਾ ਦਿੱਤਾ ਹੈ, ਜਾਂ ਫਿਰ ਕੀ ਤੁਹਾਨੂੰ ਲੱਗਦਾ ਹੈ ਕਿ ਅਨਮੋਲ ਗਗਨ ਮਾਨ ਨੂੰ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ ਹੋ ਸਕਦਾ ਹੈ? ਜੋ ਉਹਨੇ ਲਿਖਿਆ ਉਹਦੇ ਤੋਂ ਵੱਡੇ ਸਵਾਲ ਖੜੇ ਹੁੰਦੇ ਨੇ। ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨ ਇੱਕ ਬਿਆਨ ਦਿੱਤਾ ਹੈ, ਵੱਡਾ ਬਿਆਨ ਹੈ, ਉਹਦੀ ਚਰਚਾ ਆਪਾਂ ਅੱਗੇ ਕਰਦੇ ਹਾਂ। ਪਰ ਸਭ ਤੋਂ ਪਹਿਲਾਂ ਅਨਮੋਲ ਗਗਨ ਮਾਨ ਨੇ ਅੱਜ ਜਦੋਂ ਅਸਤੀਫਾ ਦੇ ਦਿੱਤਾ ਹੈ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਐਮਐਲਏ ਵੱਲੋਂ ਇਹ ਪਹਿਲਾ ਅਸਤੀਫਾ ਹੈ। ਹੁਣ ਤੱਕ ਕਿਸੇ ਵੀ ਐਮਐਲਏ ਨੇ ਆਪਣੀ ਇੱਛਾ ਨਾਲ, ਆਪਣੀ ਮਰਜ਼ੀ ਦੇ ਨਾਲ ਅਸਤੀਫਾ ਨਹੀਂ ਸੀ ਦਿੱਤਾ। ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਗਿਆ, ਕਈ ਹੋਰ ਐਮਐਲਏ ਆਮ ਆਦਮੀ ਪਾਰਟੀ ਦੇ ਫੜੇ ਗਏ, ਗ੍ਰਿਫਤਾਰ ਕੀਤੇ ਗਏ, ਪਰ ਉਹਨਾਂ ਨੇ ਫਿਰ ਵੀ ਅਸਤੀਫੇ ਨਹੀਂ ਸੀ ਦਿੱਤੇ ਤੇ ਆਮ ਆਦਮੀ ਪਾਰਟੀ ਨੇ ਵੀ ਉਹਨਾਂ ਨੂੰ ਨਹੀਂ ਸੀ ਕੱਢਿਆ। ਆਮ ਆਦਮੀ ਪਾਰਟੀ ਨੇ ਹੁਣ ਤੱਕ ਇੱਕੋ ਐਮਐਲਏ ਨੂੰ ਪਾਰਟੀ ਚੋਂ ਕੱਢਿਆ ਪੰਜਾਬ 'ਚ, ਜਿਹਦਾ ਨਾਂ ਹੈ ਕੁੰਵਰ ਵਿਜੇ ਪ੍ਰਤਾਪ। ਕਿਉਂ ਕੱਢਿਆ? ਕਿਉਂਕਿ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਉੱਪਰ ਹੀ ਵੱਡੇ ਸਵਾਲ ਉਠਾਉਂਦਾ ਸੀ, ਸਵਾਲ ਕਰਦਾ ਸੀ। ਤੇ ਅੱਜ ਪਹਿਲੀ ਵਾਰ ਇੰਜ ਹੋਇਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਆਮ ਆਦਮੀ ਪਾਰਟੀ ਨੂੰ ਛੱਡਣ ਲੱਗ ਪਏ ਨੇ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਤੋਂ ਅਸਤੀਫਾ ਦੇਣ ਤੱਕ ਅਨਮੋਲ ਗਗਨ ਮਾਨ ਚਲੀ ਗਈ ਹੈ। ਅਨਮੋਲ ਗਗਨ ਮਾਨ ਉਹ ਆਗੂ ਹੈ ਜਿਹੜੀ ਪਹਿਲਾਂ ਗਾਇਕਾ ਸੀ, ਬਹੁਤ ਮਸ਼ਹੂਰ ਗਾਇਕ ਅਨਮੋਲ ਗਗਨ ਮਾਨ ਰਹੀ। ਬਾਅਦ ਦੇ ਵਿੱਚ ਉਹ ਆਮ ਆਦਮੀ ਪਾਰਟੀ ਚ ਆਈ। ਆਮ ਆਦਮੀ ਪਾਰਟੀ ਦੇ ਵਿੱਚ ਉਹ ਯੂਥ ਵਿੰਗ ਦੀ ਪ੍ਰਧਾਨ ਵੀ ਰਹੀ। ਆਮ ਆਦਮੀ ਪਾਰਟੀ ਦੇ ਲਈ ਅਨਮੋਲ ਗਗਨ ਮਾਨ ਨੇ ਵੱਡੇ ਵੱਡੇ ਬਿਆਨ, ਵੱਡੇ ਵੱਡੇ ਦਾਅਵੇ ਵੀ ਕੀਤੇ, ਜਿਹੜੇ ਬਾਅਦ ਦੇ ਵਿੱਚ ਅਨਮੋਲ ਗਗਨ ਮਾਨ ਦੇ ਲਈ ਗਲੇ ਦੀ ਹੱਡੀ ਵੀ ਬਣੇ, ਕਿਉਂਕਿ ਅਨਮੋਲ ਗਗਨ ਮਾਨ ਨੇ ਦੋ ਹਜ਼ਾਰ ਬਾਈ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਸਰਕਾਰ ਬਣਾਉਣ ਦੇ ਲਈ ਲੋਕਾਂ ਨਾਲ ਇੱਕ ਬਹੁਤ ਵੱਡਾ ਵਾਅਦਾ ਕਰ ਦਿੱਤਾ ਸੀ। ਅਨਮੋਲ ਗਗਨ ਮਾਨ ਨੇ ਕਿਹਾ ਸੀ ਕਿ ਜੇਕਰ ਸਾਡੀ ਸਰਕਾਰ ਆ ਗਈ ਤਾਂ ਕਿਸਾਨਾਂ ਨੂੰ ਪੰਜ ਮਿੰਟਾਂ 'ਚ ਅਸੀਂ ਐਮਐਸਪੀ ਸਾਰੀਆਂ ਫਸਲਾਂ ਤੇ ਦੇ ਦਿਆਂਗੇ। ਅਨਮੋਲ ਗਗਨ ਮਾਨ ਨੇ ਇਹ ਵੀ ਕਿਹਾ ਸੀ ਕਿ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਇਸ ਲਈ ਦੇਵਾਂਗੇ ਕਿਉਂਕਿ ਮੈਨੂੰ ਇਹ ਕੇਜਰੀਵਾਲ ਨੇ ਦਿੱਲੀ ਤੋਂ ਕਹਿ ਕੇ ਭੇਜਿਆ ਕਿ ਤੁਸੀਂ ਜਾ ਕੇ ਐਲਾਨ ਕਰੋ ਕਿ ਜੇਕਰ ਪਹਿਲਾਂ ਵਾਲੀ ਸਰਕਾਰ ਪਾਸੇ ਹੋਵੇ, ਸਾਨੂੰ ਗੱਦੀ ਮਿਲੇ ਤਾਂ ਪੰਜ ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਦਿਆਂਗੇ, ਔਰ ਚੁਟਕੀ ਮਾਰ ਕੇ ਇਦਾਂ ਕਿਹਾ ਸੀ ਕਿ ਪੰਜ ਮਿੰਟਾਂ 'ਚ ਐਮਐਸਪੀ ਦਿੱਤੀ ਜਾਏਗੀ। ਪਿਛਲੇ ਟਾਈਮ 'ਚ ਅਨਮੋਲ ਗਗਨ ਮਾਨ ਦੇ ਉੱਪਰ ਕਈ ਤਰ੍ਹਾਂ ਦੇ ਦੋਸ਼ ਵੀ ਲੱਗੇ ਔਰ ਉਹਨਾਂ ਦੋਸ਼ਾਂ ਦਾ ਕੀ ਬਣਿਆ ਇਹਦੀ ਜਾਂਚ ਅਜੇ ਤੱਕ ਸਾਹਮਣੇ ਨਹੀਂ ਆਈ, ਪਰ ਅੱਜ ਵੱਡੀ ਗੱਲ ਸਾਹਮਣੇ ਆ ਗਈ ਕਿ ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ। ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਦੀ ਖਰੜ ਤੋਂ ਵਿਧਾਇਕ ਹੈ। ਹੁਣ ਅਨਮੋਲ ਗਗਨ ਮਾਨ ਨੇ ਅਸਤੀਫਾ ਕਿਉਂ ਦਿੱਤਾ? ਪਹਿਲਾਂ ਤਾਂ ਅਨਮੋਲ ਗਗਨ ਮਾਨ ਨੂੰ ਮੰਤਰੀ ਬਣਾਇਆ ਗਿਆ ਸੀ ਤੇ ਬਾਅਦ 'ਚ ਉਹਨੂੰ ਮੰਤਰੀ ਪਦ ਤੋਂ, ਮੰਤਰੀ ਦੇ ਅਹੁਦੇ ਤੋਂ ਪਾਸੇ ਵੀ ਕਰ ਦਿੱਤਾ ਗਿਆ ਸੀ, ਤੇ ਹੁਣ ਜਦ ਉਹਨੇ ਅਸਤੀਫਾ ਦਿੱਤਾ ਤਾਂ ਇਹਦੇ ਕਈ ਤਰ੍ਹਾਂ ਦੇ ਕਾਰਨ ਦੱਸੇ ਜਾ ਰਹੇ ਨੇ। ਇੱਕ ਕਾਰਨ ਹੈ ਰਣਜੀਤ ਗਿੱਲ। ਚਰਚਾ ਹੈ, ਬਹੁਤ ਵੱਡਾ ਅੰਦਾਜ਼ਾ ਚੁਫੇਰੇ ਚੱਲ ਰਿਹਾ ਕਿ ਰਣਜੀਤ ਗਿੱਲ ਇੱਕ ਬਹੁਤ ਵੱਡਾ ਨਾਮ ਹੈ ਖਰੜ ਦੇ ਵਿੱਚ। ਖਰੜ ਦੇ ਵਿੱਚ ਰਣਜੀਤ ਗਿੱਲ ਦਾ ਇੱਕ ਵੱਡਾ ਬੋਲਬਾਲਾ ਹੈ ਔਰ ਇਸ ਟਾਈਮ ਇੱਕ ਵੱਡੀ ਚਰਚਾ ਹੈ ਕਿ ਰਣਜੀਤ ਗਿੱਲ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੋੜਿਆ ਜਾ ਰਿਹਾ। ਰਣਜੀਤ ਗਿੱਲ ਆਮ ਆਦਮੀ ਪਾਰਟੀ ਦੇ ਵਿੱਚ ਆ ਸਕਦਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਖਰੜ ਦੇ ਵਿੱਚ ਮੁੱਖ ਨੇਤਾ ਰਣਜੀਤ ਗਿੱਲ ਨੂੰ ਬਣਾ ਸਕਦੀ ਹੈ। ਤੇ ਚਰਚਾ ਹੈ ਕਿ ਅਨਮੋਲ ਗਗਨ ਮਾਨ ਨੇ ਇਸ ਕਰਕੇ ਵੀ ਆਪਣਾ ਅਸਤੀਫਾ ਦਿੱਤਾ ਹੋ ਸਕਦਾ ਹੈ। ਰਣਜੀਤ ਗਿੱਲ ਜੇਕਰ ਆਮ ਆਦਮੀ ਪਾਰਟੀ 'ਚ ਆਏਗਾ ਤਾਂ ਜਾਂ ਆ ਰਿਹਾ ਹੈ ਜਿਵੇਂ ਕਿ ਚਰਚਾ ਹੈ, ਤਾਂ ਫਿਰ ਉਹਨੇ ਲਾਜ਼ਮੀ ਤੌਰ ਤੇ ਇਹ ਵੀ ਸ਼ਰਤ ਰੱਖੀ ਹੋਏਗੀ ਕਿ ਐਮਐਲਏ ਦੀ ਅਗਲੀ ਟਿਕਟ ਮੈਨੂੰ ਦਿੱਤੀ ਜਾਏਗੀ ਔਰ ਇੱਥੇ ਆਮ ਆਦਮੀ ਪਾਰਟੀ ਦਾ ਮੁੱਖ ਚਿਹਰਾ ਮੈਨੂੰ ਬਣਾਇਆ ਜਾਏਗਾ। ਤਾਂ ਇਹ ਹੋ ਸਕਦਾ ਹੈ ਕਾਫੀ ਸੰਭਾਵਨਾ ਹੈ ਕਿ ਅਨਮੋਲ ਗਗਨ ਮਾਨ ਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਾ ਹੋਵੇ। ਅਨਮੋਲ ਗਗਨ ਮਾਨ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹਨੇ ਜਿਹੜੀ ਪੋਸਟ ਸੋਸ਼ਲ ਮੀਡੀਆ ਤੇ ਲਿਖ ਕੇ ਪਾਈ ਹੈ, ਉਹਦੇ 'ਚ ਅਨਮੋਲ ਗਗਨ ਮਾਨ ਨੇ ਕਿਹਾ ਕਿ ਦਿਲ ਬਹੁਤ ਭਾਰੀ ਹੈ, ਮਨ ਬਹੁਤ ਭਾਰੀ ਹੈ, ਤੇ ਭਾਰੀ ਮਨ ਨਾਲ ਉਹਨੇ ਅਸਤੀਫਾ ਦਿੱਤਾ ਹੈ। ਭਾਰੀ ਮਨ ਦਾ ਮਤਲਬ ਹੈ ਕਿ ਮਨ ਬਹੁਤ ਦੁਖੀ ਹੈ ਤੇ ਮੈਂ ਦੁਖੀ ਹੋ ਕੇ ਅਸਤੀਫਾ ਦੇ ਰਹੀ ਹਾਂ। ਤੇ ਦੁਖੀ ਉਹ ਕਿਉਂ ਹੈ? ਵੇਖੋ, ਇਸ ਕਰਕੇ ਤਾਂ ਕੋਈ ਬੰਦਾ ਕਦੇ ਦੁਖੀ ਹੋਇਆ ਨਹੀਂ ਕਿ ਉਹਨੂੰ ਬਹੁਤ ਇੱਜ਼ਤ ਮਿਲ ਰਹੀ ਹੋਵੇ, ਮਾਣ ਮਿਲ ਰਿਹਾ ਹੋਵੇ, ਸਤਿਕਾਰ ਮਿਲ ਰਿਹਾ ਹੋਵੇ, ਤਾਂ ਕਦੇ ਕੋਈ ਦੁਖੀ ਨਹੀਂ ਹੁੰਦਾ। ਦੁਖੀ ਵਿਅਕਤੀ ਉਦੋਂ ਹੁੰਦਾ ਜਦੋਂ ਉਹਨੂੰ ਐਂ ਲੱਗਦਾ ਹੈ ਕਿ ਮੇਰੀ ਪੁੱਛਗਿੱਛ ਘਟ ਗਈ ਹੈ, ਜਾਂ ਮੈਨੂੰ ਪੁੱਛਿਆ ਨਹੀਂ ਜਾ ਰਿਹਾ, ਜਾਂ ਮੈਨੂੰ ਬਹੁਤ ਪਿੱਛੇ ਸੁੱਟ ਦਿੱਤਾ ਗਿਆ। ਉਦੋਂ ਵਿਅਕਤੀ ਅਨਮੋਲ ਗਗਨ ਮਾਨ ਵਾਂਗ ਲਿਖ ਕੇ ਸੋਸ਼ਲ ਮੀਡੀਆ ਤੇ ਪਾਉਂਦਾ ਹੈ ਕਿ ਮਨ ਬਹੁਤ ਭਾਰੀ ਹੈ। ਤੇ ਅਨਮੋਲ ਗਗਨ ਮਾਨ ਦਾ ਜੇ ਮਨ ਭਾਰੀ ਹੋਇਆ ਤਾਂ ਇਹਦੀ ਵਜ੍ਹਾ ਲਾਜ਼ਮੀ ਹੈ। ਤਾਂ ਵਜ੍ਹਾ ਕੀ ਹੈ? ਪਹਿਲਾ ਕਾਰਨ ਚਰਚਾ 'ਚ ਰਣਜੀਤ ਗਿੱਲ ਵਾਲਾ ਆ ਰਿਹਾ। ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਨੇ ਅਨਮੋਲ ਗਗਨ ਮਾਨ ਨੂੰ ਇਹ ਕਹਿ ਦਿੱਤਾ ਹੋਵੇ ਕਿ ਤੁਸੀਂ ਇੱਕ ਵਾਰ ਅਸਤੀਫਾ ਦੇ ਦਿਓ ਤੇ ਫਿਰ ਰਣਜੀਤ ਗਿੱਲ ਨੂੰ ਉੱਥੋਂ ਜਿਮਣੀ ਚੋਣ ਲੜਾਉਣ ਦੀ ਕੋਸ਼ਿਸ਼ ਹੋਵੇ। ਪਹਿਲਾਂ ਹੀ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਜਦੋਂ ਜਹਾਨੋਂ ਚਲੇ ਗਏ ਆ ਤਾਂ ਉੱਥੇ ਜਿਮਣੀ ਚੋਣ ਅਜੇ ਹੋਣੀ ਹੈ, ਪਰ ਉਧਰ ਖਰੜ ਦੇ ਵਿੱਚ ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ ਤਾਂ ਉੱਥੇ ਵੀ ਫਿਰ ਹੁਣ ਜਿਮਣੀ ਚੋਣ ਹੋਏਗੀ। ਤਾਂ ਇਹ ਹੋ ਸਕਦਾ ਹੈ ਕਿ ਕੋਈ ਆਮ ਆਦਮੀ ਪਾਰਟੀ ਦੇ ਵਿੱਚ ਸੈਟਿੰਗ ਹੋਵੇ, ਅਨਮੋਲ ਗਗਨ ਮਾਨ ਨੂੰ ਇਸ ਗੱਲ ਲਈ ਮਨਾਇਆ ਗਿਆ ਹੋਵੇ ਕਿ ਤੁਸੀਂ ਅਸਤੀਫਾ ਦਿਓ, ਇੱਕ ਬਹੁਤ ਨਾਮੀ ਬੰਦਾ ਜੇ ਪਾਰਟੀ ਚ ਆਉਂਦਾ ਤਾਂ ਲੈ ਲਈਏ। ਪਰ ਫਿਰ ਮੇਰਾ ਅੰਦਾਜ਼ਾ ਹੈ ਕਿ ਫਿਰ ਅਨਮੋਲ ਗਗਨ ਮਾਨ ਨੂੰ ਇਹ ਲਿਖਣ ਦੀ ਲੋੜ ਨਹੀਂ ਸੀ ਕਿ ਮਨ ਬਹੁਤ ਭਾਰੀ ਹੈ। ਫਿਰ ਉਹ ਐ ਵੀ ਕਹਿ ਸਕਦੀ ਸੀ ਕਿ ਮੈਂ ਆਪਣੇ ਰੁਝੇਵਿਆਂ ਕਰਕੇ, ਆਪਣੇ ਕੰਮਾਂ ਕਰਕੇ ਜਾਂ ਆਪਣੀ ਕਿਸੇ ਸਮੱਸਿਆ ਕਰਕੇ ਅਸਤੀਫਾ ਦੇ ਰਹੀ ਹਾਂ। ਜਿਹੜੀ ਲਾਸਟ ਗੱਲ ਅਨਮੋਲ ਗਗਨ ਮਾਨ ਨੇ ਅੱਜ ਲਿਖੀ ਹੈ, ਉਹਦੇ ਚ ਉਹਨੇ ਲਿਖਿਆ, ਉਮੀਦ ਹੈ ਆਮ ਆਦਮੀ ਪਾਰਟੀ ਲੋਕਾਂ ਦੀਆਂ ਖਰਾ ਉਮੀਦਾਂ ਤੇ ਖਰੀ ਉਤਰੇਗੀ। ਇਹਦਾ ਮਤਲਬ ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਨੂੰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੀ ਨਹੀਂ ਮੰਨਦੀ, ਇਸੇ ਲਈ ਉਹਨੇ ਕਿਹਾ ਕਿ ਉਮੀਦ ਹੈ ਅਜੇ ਉਤਰੇਗੀ ਖਰੀ। ਮਤਲਬ ਜੇ ਤਾਂ ਅਨਮੋਲ ਗਗਨ ਮਾਨ ਇਹ ਮੰਨਦੀ ਹੁੰਦੀ ਕਿ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰ ਚੁੱਕੀ ਹੈ, ਫਿਰ ਉਹਨੂੰ ਇਹ ਗੱਲਾਂ ਕਹਿਣ ਦੀ ਲੋੜ ਨਹੀਂ ਸੀ। ਅਨਮੋਲ ਗਗਨ ਮਾਨ ਉਹਨਾਂ ਲੋਕਾਂ 'ਚ ਹੈ ਜਿਹੜੇ ਆਮ ਆਦਮੀ ਪਾਰਟੀ ਦੀ ਹਨੇਰੀ ਵੇਖ ਕੇ ਉਧਰ ਨੂੰ ਆਏ। ਆਮ ਆਦਮੀ ਪਾਰਟੀ ਨੇ ਉਹਨਾਂ ਚੋਂ ਜਿਹੜੇ ਭਾਰੀ ਲਿਫਾਫੇ ਸੀ ਜਾਂ ਭਾਰੀ ਵਿਅਕਤੀ ਉਹਨਾਂ ਨੂੰ ਲੱਗਦੇ ਸੀ, ਜਿਹੜਾ ਜਿਹੜੇ ਉਹਨਾਂ ਦੇ ਕੰਮ ਦੇ ਸੀ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਆਪਣੇ ਨਾਲ ਤੇਜ਼ੀ ਨਾਲ ਜੋੜਿਆ ਤੇ ਫਿਰ ਟਿਕਟਾਂ ਦਿੱਤੀਆਂ ਤੇ ਫਿਰ ਚੋਣ ਲੜਾਈ। ਅਨਮੋਲ ਗਗਨ ਮਾਨ ਇੱਕ ਮਸ਼ਹੂਰ ਗਾਇਕਾ, ਇੱਕ ਮਸ਼ਹੂਰ ਸਿੰਗਰ ਰਹੀ ਹੈ, ਬਹੁਤ ਵੱਡੇ ਪੱਧਰ ਤੇ ਉਹਦੇ ਗੀਤ ਚੱਲਦੇ ਸੀ, ਤੁਸੀਂ ਸਾਰਿਆਂ ਨੇ ਸੁਣੇ ਹੋਏ ਨੇ, ਤੇ ਪੈਸਾ ਵੀ ਕਾਫੀ ਉਹਦੇ ਕੋਲ ਆ ਚੁੱਕਾ ਸੀ।
ਆਮ ਆਦਮੀ ਪਾਰਟੀ ਦੇ ਲਈ ਅਨਮੋਲ ਗਗਨ ਮਾਨ ਵਰਗੇ ਵਿਅਕਤੀਆਂ ਦੀ ਉਦੋਂ ਲੋੜ ਸੀ, ਪਰ ਅੱਜ ਸ਼ਾਇਦ ਹੋ ਸਕਦਾ ਆਮ ਆਦਮੀ ਪਾਰਟੀ ਨੂੰ ਇਹ ਲੱਗੇ ਕਿ ਅਨਮੋਲ ਗਗਨ ਮਾਨ ਵਰਗੇ ਵਿਅਕਤੀਆਂ ਨਾਲੋਂ ਵੀ ਵੱਧ ਭਾਰੀ ਵਿਅਕਤੀ ਉਹਨਾਂ ਦੇ ਨਾਲ ਜੁੜ ਰਹੇ ਨੇ। ਆਮ ਆਦਮੀ ਪਾਰਟੀ ਦੇ ਉੱਪਰ ਇਹ ਵੱਡਾ ਸਵਾਲ ਉੱਠ ਰਿਹਾ ਹੈ ਕਿ ਆਮ ਆਦਮੀ ਪਾਰਟੀ ਹੁਣ ਆਮ ਆਦਮੀ ਨਹੀਂ, ਖਾਸ ਆਦਮੀ ਪਾਰਟੀ ਬਣ ਗਈ ਹੈ। ਇਹਦੇ ਉੱਪਰ ਤੁਹਾਡਾ ਕੀ ਵਿਚਾਰ ਹੈ, ਤੁਸੀਂ ਲਿਖ ਸਕਦੇ ਹੋ। ਪਰ ਇਸ ਵਕਤ ਦੀ ਬਹੁਤ ਵੱਡੀ ਖਬਰ ਹੈ ਕਿ ਅਨਮੋਲ ਗਗਨ ਮਾਨ ਨੇ ਖਰੜ ਦੇ ਐਮਐਲਏ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਦੂਜੇ ਪਾਸੇ ਵੱਡੀ ਖਬਰ ਇਹ ਵੀ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਜਿਹੜਾ ਅਰੋੜਾ, ਜਿਹੜਾ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਹੋਇਆ, ਅੱਜ ਉਹਦੇ ਖਿਲਾਫ ਅਦਾਲਤ ਦੇ ਵਿੱਚ ਚਾਰਜ ਸ਼ੀਟ ਦਾਇਰ ਕੀਤੀ ਗਈ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਤੋਂ ਤਕਰੀਬਨ ਮਹੀਨਾ ਡੇਢ ਮਹੀਨਾ ਪਹਿਲਾਂ ਆਮ ਆਦਮੀ ਪਾਰਟੀ ਦਾ ਉਹ ਵਿਧਾਇਕ, ਉਹ ਐਮਐਲਏ ਅਰੋੜਾ ਗ੍ਰਿਫਤਾਰ ਕੀਤਾ ਗਿਆ, ਤਾਂ ਉਸ ਤੋਂ ਬਾਅਦ ਅੱਜ ਉਹਦੇ ਖਿਲਾਫ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ। ਹੁਣ ਅਗਲੀ ਗੱਲ ਭਗਵੰਤ ਮਾਨ ਦੇ ਇੱਕ ਬਿਆਨ ਦੀ ਵੱਡੀ ਚਰਚਾ ਹੈ। ਕੱਲ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਅਮਰਗੜ੍ਹ ਤੇ ਅਹਿਮਦਗੜ੍ਹ ਦੇ ਵਿੱਚ ਇੱਕ ਉਦਘਾਟਨ ਕੀਤਾ ਤੇ ਜਿਹਦੇ ਵਿੱਚ ਬੋਲਦਿਆਂ ਭਗਵੰਤ ਮਾਨ ਨੇ ਇੱਕ ਵੱਡਾ ਬਿਆਨ ਦਿੱਤਾ। ਭਗਵੰਤ ਮਾਨ ਨੇ ਕਿਹਾ ਕਿ ਵੇਖੋ, ਅਸੀਂ ਇੱਕ ਵੱਡਾ ਜਰਨੈਲ ਫੜਿਆ, ਉਹ ਜਰਨੈਲ ਜਿਹੜਾ ਨਸ਼ਾ ਫੈਲਾਉਂਦਾ ਸੀ, ਜਿਨ੍ਹਾਂ ਦੇ ਨਸ਼ੇ ਕਰਕੇ ਪੰਜਾਬ ਦੀ ਜਵਾਨੀ ਤਬਾਹ ਹੋ ਰਹੀ ਸੀ, ਤੇ ਉਹ ਜਰਨੈਲ ਹੁਣ ਅਸੀਂ ਫੜਿਆ ਔਰ ਹਰ ਇੱਕ ਅਸੀਂ ਵੱਡੀ ਮੱਛੀ ਨੂੰ ਵੀ ਸਜ਼ਾ ਦਿਆਂਗੇ। ਹੁਣ ਭਗਵੰਤ ਮਾਨ ਨੇ ਨਾਂ ਭਾਵੇਂ ਕਿਸੇ ਦਾ ਨਹੀਂ ਲਿਆ, ਪਰ ਚਰਚਾ ਹੈ, ਅੰਦਾਜ਼ਾ ਹੈ ਕਿ ਬਿਕਰਮ ਮਜੀਠੀਆ ਨੂੰ ਹੀ ਮਾਝੇ ਦਾ ਜਰਨੈਲ ਕਹਿੰਦੇ ਨੇ ਤੇ ਪਿਛਲੇ ਦਿਨੀ ਬਿਕਰਮ ਮਜੀਠੀਆ ਹੀ ਫੜਿਆ ਗਿਆ ਤੇ ਉਹ ਹੀ ਜੇਲ੍ਹ ਦੇ ਵਿੱਚ ਕੀਤਾ ਗਿਆ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਜਿਹੜਾ ਕੁਝ ਬੋਲਿਆ ਉਹ ਬਿਕਰਮਜੀਤ ਮਜੀਠੀਆ ਬਾਰੇ ਹੈ ਜਾਂ ਕਿਸੇ ਹੋਰ ਬਾਰੇ ਹੈ? ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਨੂੰ ਜਾਪਦਾ ਹੈ ਕਿ ਸ਼ਾਇਦ ਇਹ ਗੱਲ ਸਾਰੀ ਮਜੀਠੀਆ ਬਾਰੇ ਭਗਵੰਤ ਮਾਨ ਹੋਰਾਂ ਨੇ ਬੋਲੀ ਹੋ ਸਕਦੀ ਹੈ। ਦੂਜੇ ਪਾਸੇ ਅੱਜ ਦੀ ਸਭ ਤੋਂ ਵੱਡੀ ਖਬਰ ਮੈਂ ਦੁਬਾਰਾ ਦੱਸ ਦਿਆਂ, ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਦੀ ਐਕਸ ਮੰਤਰੀ ਤੇ ਮੌਜੂਦਾ ਖਰੜ ਤੋਂ ਐਮਐਲਏ, ਉਹਨੇ ਭਾਰੀ ਮਨ ਦੇ ਨਾਲ ਅਸਤੀਫਾ ਦੇ ਦਿੱਤਾ ਹੈ ਤੇ ਉਹਨੇ ਪੋਸਟ ਪਾ ਦਿੱਤੀ ਹੈ ਕਿ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦਿੰਨੀ ਆ, ਤੇ ਨਾਲ ਹੀ ਇਹ ਵੀ ਕਿਹਾ ਕਿ ਉਮੀਦ ਹੈ ਕਿ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਇਹਦਾ ਸਪਸ਼ਟ ਸੰਕੇਤ ਹੈ ਕਿ ਅਨਮੋਲ ਗਗਨ ਮਾਨ ਨੇ ਆਮ ਆਦਮੀ ਪਾਰਟੀ ਤੋਂ ਖੁਸ਼ ਹੋ ਕੇ ਨਹੀਂ, ਦੁਖੀ ਹੋ ਕੇ ਅਸਤੀਫਾ ਦਿੱਤਾ ਹੈ। ਉਹ ਦੁਖੀ ਕਿਉਂ ਹੈ, ਇਹਦੇ ਕਾਰਨ ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਜਾਣਗੇ। ਇਹ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਟਾਈਮ 'ਚ ਜਿਵੇਂ ਜਿਵੇਂ ਸਰਕਾਰ ਦਾ ਟਾਈਮ ਪੂਰਾ ਹੋ ਰਿਹਾ ਹੈ, ਹੋਰ ਵੀ ਕਾਫੀ ਐਮਐਲਏ ਅਸਤੀਫਾ ਦੇ ਸਕਦੇ ਨੇ। ਔਰ ਕੁੰਵਰ ਵਿਜੇ ਪ੍ਰਤਾਪ ਪਹਿਲਾਂ ਹੀ ਕਈ ਵਾਰ ਇਹ ਦਾਅਵਾ ਕਰ ਚੁੱਕੇ ਨੇ ਕਿ ਆਉਣ ਵਾਲੇ ਟਾਈਮ 'ਚ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਾਨਵੇਂ ਤੱਕ ਹੀ ਦੋ ਸੀਟਾਂ ਵੀ ਪੰਜਾਬ 'ਚੋਂ ਸ਼ਾਇਦ ਨਾ ਆਉਣ। ਇਹ ਦਾਅਵਾ ਕੁੰਵਰ ਵਿਜੇ ਪ੍ਰਤਾਪ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਰਹੇ ਆ, ਉਹਨਾਂ ਦਾ ਹੈ। ਕੁੰਵਰ ਵਿਜੇ ਪ੍ਰਤਾਪ ਨੂੰ ਬੇਸ਼ੱਕ ਆਮ ਆਦਮੀ ਪਾਰਟੀ ਨੇ ਪਾਰਟੀ ਚੋਂ ਕੱਢ ਦਿੱਤਾ ਹੋਇਆ, ਪਰ ਉਹਨਾਂ ਨੇ ਆਪਣੇ ਅਹੁਦੇ ਐਮਐਲਏ ਤੋਂ ਅਸਤੀਫਾ ਅਜੇ ਤੱਕ ਨਹੀਂ ਦਿੱਤਾ। ਪਰ ਅਨਮੋਲ ਗਗਨ ਮਾਨ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੋਇਆ।